ਭਾਰਤ ਦਾ ਇੱਕ ਇਹੋ ਜਿਹਾ ਵਾਹਿਯਾਤ ਪ੍ਰਧਾਨ ਮੰਤਰੀ ਜਿਹਨੇ ਰੋਅ ਏਜੰਸੀ ਦੇ ਢਾਈ ਸੌ agent Pakistan ਤੋਂ ਮਰਵਾਤੇ। ਤਾਂ ਹੁੰਦਾ ਕੀ ਹੈ ਕਿ ਉੱਨੀ ਸੌ ਇਕਹੱਤਰ ਦੀ ਲੜਾਈ ਤੋਂ ਬਾਅਦ ਪਾਕਿਸਤਾਨ ਜਿਹੜਾ ਬਹੁਤ ਜ਼ਿਆਦਾ ਚਿੜਿਆ ਹੋਇਆ ਸੀਗਾ। ਉੱਥੇ ਦਾ ਜਿਹੜਾ ਪ੍ਰਾਈਮ ਮਿਨਿਸਟਰ ਜ਼ਿਆ ਉਲ ਹੱਕ, ਉਹ ਇੰਡੀਆ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੁੰਦਾ ਸੀਗਾ, ਬਰਾਬਰੀ ਕਰਨਾ ਚਾਹੁੰਦਾ ਸੀ। ਇਸ ਕਰਕੇ ਉਹ ਆਪਣੇ ਉੱਥੇ ਐਟਮ ਬੰਬ ਯਾਨੀ ਨਿਊਕਲੀਅਰ ਪ੍ਰੋਗਰਾਮ ਦੀ ਸ਼ੁਰੂਆਤ ਕਰਦਾ। ਇਹ ਪ੍ਰੋਗਰਾਮ ਇੰਨਾ ਜ਼ਿਆਦਾ ਸੀਕਰੇਟ ਸੀਗਾ ਕਿ ਵੱਡੇ ਵੱਡੇ ਅਫਸਰਾਂ ਨੂੰ, ਪੋਲੀਟੀਸ਼ੀਅਨਾਂ ਨੂੰ, ਪਾਕਿਸਤਾਨ ਦੇ ਨੂੰ ਇੱਕ ਭਿਣਕ ਤੱਕ ਨਹੀਂ ਸੀਗੀ ਕਿ ਕਿੱਥੇ ਇਹ ਪ੍ਰੋਜੈਕਟ ਸ਼ੁਰੂ ਹੋਇਆ, ਕੌਣ ਕੌਣ ਇੱਥੇ ਕੰਮ ਕਰ ਰਿਹਾ, ਸਮਾਨ ਕਿੱਥੋਂ ਕਿੱਥੋਂ ਦੀ ਆ ਰਿਹਾ, ਕਿਉਂਕਿ ਸਾਰਾ ਕੰਮ ਜਿਹੜਾ ਦੋ ਨੰਬਰ 'ਚ ਹੋ ਰਿਹਾ ਸੀਗਾ ਕਿ ਅਮਰੀਕਾ ਨੂੰ ਕਿਸੇ ਨੂੰ ਵੀ ਇਹਦੀ ਮਾੜੀ ਮੋਟੀ ਵੀ ਹਲਚਲ ਪਤਾ ਲੱਗ ਜਾਂਦੀ ਤਾਂ ਇਹ ਪ੍ਰੋਜੈਕਟ ਨਾਲ ਦੀ ਨਾਲ ਬੰਦ ਕਰਵਾ ਦਿੱਤਾ ਜਾਣਾ ਸੀਗਾ। ਤਾਂ ਇਸ ਕਰਕੇ ਬਹੁਤ ਸੀਕ੍ਰੇਟਲੀ ਇਹ ਕੰਮ ਚੱਲ ਰਿਹਾ ਸੀਗਾ। ਉਸ ਵਕਤ ਕੀ ਹੁੰਦਾ ਆ ਕਿ ਜਿਹੜੇ ਰੋਅ ਦੇ ਏਜੰਟ ਨੇ, ਉਹਨਾਂ ਨੂੰ ਥੋੜ੍ਹੀ ਬਹੁਤ ਭਿਣਕ ਪੈਣੀ ਸ਼ੁਰੂ ਹੋ ਜਾਂਦੀ ਹੈ ਕਿ ਪਾਕਿਸਤਾਨ ਜਿਹੜਾ ਆ ਉਹ ਰਾਵਲਪਿੰਡੀ ਕਹੂਟਾ ਨਾਮ ਦੀ ਜਗ੍ਹਾ ਦੇ ਉੱਤੇ ਬੰਬ ਬਣਾਉਣ, ਐਟਮ ਬੰਬ ਬਣਾਉਣ ਦੀ ਤਿਆਰੀ ਦੇ ਵਿੱਚ ਆ। ਤਾਂ ਇਸ ਕਰਕੇ ਉਹ ਆਪਣਾ ਜ਼ੋਰ ਲਾਉਣਾ ਸਟਾਰਟ ਕਰਦੇ ਨੇ। ਉਹ ਬੜਾ ਪਤਾ ਕਰਦੇ ਨੇ ਕਿ ਸਾਨੂੰ ਪਤਾ ਤਾਂ ਲੱਗ ਜੇ ਕਿ ਬਣਾ ਕੀ ਰਹੇ ਨੇ, ਕਿਸ ਲੈਵਲ ਦਾ ਬੰਬ ਬਣਾ ਰਹੇ ਨੇ, ਕਿੰਨਾ ਕੁ ਵੱਡਾ ਹੋਊਗਾ ਤੇ ਕੰਮ ਕੌਣ ਕੌਣ ਕਰ ਰਿਹਾ। ਤਾਂ ਉਹ ਕੀ ਕਰਦੇ ਨੇ, ਉਹ ਉਸ ਪ੍ਰੋਜੈਕਟ ਦੇ ਲਾਗੇ ਇੱਕ ਨਾਈ ਦੀ ਦੁਕਾਨ ਖੋਲ੍ਹ ਲੈਂਦੇ ਨੇ। ਨਾਈ ਦੀ ਦੁਕਾਨ ਖੋਲ੍ਹ ਕੇ ਜਦੋਂ ਵਾਲ ਕੱਟਦੇ ਨੇ, ਵਾਲ ਕੱਟਣ ਤੋਂ ਬਾਅਦ ਉਹ ਵਾਲ ਜਿਹੜੇ ਇਕੱਠੇ ਕਰਕੇ ਲਿਫਾਫੇ 'ਚ ਪਾ ਕੇ ਇੰਡੀਆ ਨੂੰ ਭੇਜਦੇ ਤੇ ਚੈੱਕ ਕਰਾਉਂਦੇ ਕਿ ਇਹਦੇ ਤੇ ਰੇਡੀਏਸ਼ਨ ਚੈੱਕ ਕਰੋ। ਹੁਣ ਕੋਈ ਵੀ ਜਿਹੜੇ ਐਟਮ ਬੰਬ, ਉਹਦੇ ਵਿੱਚ ਯੂਰੇਨੀਅਮ ਯੂਜ਼ ਹੁੰਦਾ, ਯੂਰੇਨੀਅਮ ਰੇਡੀਏਸ਼ਨ ਛੱਡਦਾ ਤੇ ਵਾਲਾਂ ਦੇ ਵਿੱਚ ਰਹਿ ਜਾਂਦੀ ਆ। ਤਾਂ ਜਦੋਂ ਇੰਡੀਆ ਵਾਲਿਆਂ ਨੇ ਕਨਫਰਮ ਕਰਤਾ ਕਿ ਹਾਂ ਵੀ ਇਹ 'ਚ ਰੇਡੀਏਸ਼ਨ ਹੈ ਵਾਲਾਂ ਦੇ ਵਿੱਚ, that means ਕਿ ਇੱਥੇ ਹੀ ਉਹ ਐਟਮ ਬੰਬ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ ਹੈ। ਇਹ ਤੋਂ ਬਾਅਦ ਜਿਹੜੇ ਰੋਅ ਏਜੰਸੀ ਵਾਲੇ ਨੇ, ਉਹ ਹੌਲੀ ਹੌਲੀ ਆਪਣੀ ਜਿਹੜੀ ਮੁਸਤੈਦੀ ਹੋਰ ਵਧਾ ਲੈਂਦੇ। ਉੱਧਰੋਂ ਦੂਜੇ ਪਾਸੇ ਇਜ਼ਰਾਈਲ ਜਿਹੜਾ ਆ, ਉਹ ਵੀ ਇੰਡੀਆ ਦੀ ਮਦਦ ਕਰਨ ਲਈ ਆ ਜਾਂਦਾ, ਕਿਉਂਕਿ ਉਹ ਵੀ ਨਹੀਂ ਚਾਹੁੰਦਾ ਹੁੰਦਾ ਕਿ ਕਿਸੇ ਮੁਸਲਿਮ ਕੰਟਰੀ ਕੋਲੇ ਐਟਮ ਬੰਬ ਆਵੇ। ਤਾਂ ਇਸ ਕਰਕੇ ਰੋਅ ਜਦੋਂ ਪੂਰਾ ਪਤਾ ਕਰ ਲੈਂਦੀ ਕੌਣ ਕੌਣ ਕੰਮ ਕਰ ਰਿਹਾ ਤੇ ਇਹਨੂੰ ਕਿੱਦਾਂ ਪ੍ਰੋਜੈਕਟ ਨੂੰ ਰੋਕਿਆ ਜਾ ਸਕਦਾ, ਤਾਂ ਉਹ ਜਾਂਦੇ ਆ, ਸਿੱਧਾ ਸਿੱਧਾ ਫੋਨ ਕਰਦੇ ਆ ਭਾਰਤੀ ਪ੍ਰਧਾਨ ਮੰਤਰੀ ਮੁਰਾਰਜੀ ਦੇਸਾਈ ਨੂੰ ਤੇ ਕਹਿੰਦੇ ਆ ਕਿ ਸਾਨੂੰ ਦਸ ਹਜ਼ਾਰ ਡਾਲਰ ਦੀ ਮਦਦ ਭੇਜੋ। ਉਹ ਪੈਸਿਆਂ ਦੇ ਨਾਲ ਜਾਂ ਤਾਂ ਅਸੀਂ ਜਿਹੜੇ ਸਾਇੰਟਿਸਟ ਆ ਉਹਨਾਂ ਨੂੰ ਖਰੀਦ ਲਵਾਂਗੇ, ਜਾਂ ਕਿਸੇ ਨੂੰ ਮਰਵਾਉਣਾ ਹੋਇਆ ਜਾਂ ਕਿਸੇ ਨੂੰ ਖਤਮ ਕਰਵਾਉਣਾ, ਇਹ ਸਾਰਾ ਕੁਝ ਅਸੀਂ ਕਰ ਲਾਂਗੇ ਤੇ ਪ੍ਰੋਜੈਕਟ ਨੂੰ ਅਸੀਂ ਰੋਕ ਦਾਂਗੇ। ਪਾਕਿਸਤਾਨ ਦੁਬਾਰਾ ਐਟਮ ਬੰਬ ਕਦੀ ਤਿਆਰ ਨਹੀਂ ਕਰ ਪਾਊਗਾ ਤੇ ਪੂਰੀ ਦੁਨੀਆ ਨੂੰ ਪਤਾ ਲੱਗ ਜਾਊ ਕਿ ਪਾਕਿਸਤਾਨ ਦੀ ਜਿਹੜੀ ਮੰਤਵ ਨੇ, ਮਨਸੂਬੇ ਨੇ, ਉਹ ਕੀ ਨੇ। ਇਹ ਤੋਂ ਬਾਅਦ ਚਾਹੀਦਾ ਤਾਂ ਇਹ ਸੀਗਾ ਕਿ ਜਿਹੜਾ ਭਾਰਤੀ ਪ੍ਰਧਾਨ ਮੰਤਰੀ ਉਹ ਨਾਲ ਦੀ ਨਾਲ ਹੀ ਰੋਅ ਨੂੰ ਪੈਸੇ ਭੇਜ ਦਿੰਦਾ, ਡਾਲਰ ਭੇਜ ਦਿੰਦਾ ਤੇ ਉਹ ਪ੍ਰੋਜੈਕਟ ਰੁਕਵਾ ਦਿੰਦੇ। ਪਰ ਹੁੰਦਾ ਇਹ ਤੋਂ ਬਿਲਕੁਲ ਉਲਟਾ। ਸਾਡਾ ਬੜਬੋਲਾ ਪ੍ਰਧਾਨ ਮੰਤਰੀ ਫੋਨ ਚੱਕਦਾ, ਫੋਨ ਚੱਕ ਕੇ ਕਹਿੰਦਾ ਹੈ ਕਿ ਮੈਨੂੰ ਪਤਾ ਲੱਗ ਗਿਆ ਹੈ ਕਿ ਤੁਹਾਡਾ ਐਟਮ ਬੰਬ ਜਿਹੜਾ ਹੈ ਉਹ ਕਹੂਟਾ ਰਾਵਲਪਿੰਡੀ ਦੇ ਵਿੱਚ ਤਿਆਰ ਹੋ ਰਿਹਾ। ਹੁਣ ਫੋਨ ਦੇ ਦੂਜੇ ਪਾਸੇ ਸੀਗਾ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਜ਼ਿਆ ਉਲ ਹੱਕ। ਉਹ ਜਿੱਦਾਂ ਹੀ ਇਹ ਗੱਲ ਸੁਣਦਾ, ਉਹਦੇ ਤੋਤੇ ਉੱਡ ਜਾਂਦੇ, ਉਹਦਾ ਗੁੱਸਾ ਨੌਵੇਂ ਅਸਮਾਨ ਤੇ ਪਹੁੰਚ ਜਾਂਦਾ, ਉਹਦੇ ਹੱਥ ਪੈਰ ਇੱਕਦਮ ਹਿੱਲ ਜਾਂਦੇ। ਉਹ ਸੋਚਦਾ ਕਿ ਇਹਨਾਂ ਨੂੰ ਇਹ ਗੱਲ ਦਾ ਕਿਵੇਂ ਪਤਾ ਲੱਗਿਆ, ਮੈਂ ਤਾਂ ਆਪਣੇ ਇੱਕ ਕਹਿ ਸਕਦੇ ਟੌਪ ਦੇ ਮਿਲਟਰੀ ਅਫਸਰਾਂ ਤੱਕ ਇਹ ਗੱਲ ਨਹੀਂ ਪਹੁੰਚਾਈ ਸੀਗੀ ਕਿ ਅਸੀਂ ਐਟਮ ਬੰਬ ਤਿਆਰ ਕਰ ਰਹੇ ਹਾਂ, ਤੇ ਇਹਨਾਂ ਤੱਕ ਇਹ ਗੱਲ ਕਿੱਦਾਂ ਪਹੁੰਚ ਗਈ। ਤਾਂ ਉਹ ਤੋਂ ਬਾਅਦ ਕੀ ਹੁੰਦਾ ਹੈ ਕਿ ਉਹ I S I ਨੂੰ ਇਹ ਕੰਮ ਤੇ ਲਾਉਂਦਾ ਕਿ ਮੈਨੂੰ ਇੱਕ ਇੱਕ ਬੰਦਾ ਜਿਹੜਾ ਇੰਡੀਆ ਦੀ ਰੋਅ ਏਜੰਸੀ ਦਾ ਇੱਕ ਇੱਕ ਏਜੰਟ ਜਿਹਤੇ ਸ਼ੱਕ ਵੀ ਆ ਨਾ ਹਲਕਾ ਜਿਹਾ ਵੀ, ਉਹ ਬੰਦੇ ਫੜ ਫੜ ਕੇ ਮੇਰੇ ਕੋਲ ਲੈ ਕੇ ਆਓ, ਮੈਂ ਉਹਨੇ ਤਫਤੀਸ਼ ਕਰਨੀ ਸ਼ੁਰੂ ਕਰਨੀ ਹੈ। ਤੇ ਉਹੀ ਹੁੰਦਾ, I S I ਪੂਰੇ ਪਾਕਿਸਤਾਨ ਦੇ ਵਿੱਚ ਕੋਨੇ-ਕੋਨੇ ਵਿੱਚ ਆਪਣੇ ਏਜੰਟ ਭੇਜ ਕੇ ਹਰ ਸ਼ੱਕੀ ਇਨਸਾਨ ਨੂੰ, ਜਿਹੜਾ ਕਦੀ ਇੱਕ ਵਾਰੀ ਇੰਡੀਆ ਗਿਆ ਹੋਊਗਾ ਜਾਂ ਜਿਹੜੇ ਰਿਸ਼ਤੇਦਾਰ ਵੀ ਇੰਡੀਆ ਰਹਿੰਦੇ, ਉਹਨਾਂ ਨੂੰ ਚੱਕ ਚੱਕ ਕੇ ਫੜ ਫੜ ਕੇ ਲਿਆਉਣਾ ਸਟਾਰਟ ਕਰ ਦਿੰਦੇ ਨੇ।
ਤੇ ਉਹ ਤੋਂ ਬਾਅਦ ਉਹਨਾਂ ਤੇ ਪੂਰਾ ਤਸ਼ੱਦਦ ਕੀਤਾ ਜਾਂਦਾ। ਤਸ਼ੱਦਦ ਕਰ ਕਰਕੇ ਵਿੱਚੋਂ ਪਛਾਣ ਕੀਤੀ ਜਾਂਦੀ ਆ ਕਿ ਕਿਹੜਾ ਕਿਹੜਾ ਇੰਡੀਆ ਦਾ ਰੋਅ ਦਾ agent ਆ ਤੇ ਕਿਹੜਾ ਨਹੀਂ ਆ। ਉਸ ਤੋਂ ਬਾਅਦ ਤਕਰੀਬਨ ਦੋ ਸੌ ਤੋਂ ਢਾਈ ਸੌ agent ਜਿਹੜੇ ਆ, ਜਾਂ ਤਾਂ ਟੋਟਲੀ ਗਾਇਬ ਹੀ ਹੋ ਗਏ, ਜਿਨ੍ਹਾਂ ਦਾ ਕਦੀ ਅੱਜ ਤੱਕ ਪਤਾ ਨਹੀਂ ਲੱਗਿਆ, ਜਾਂ ਫਿਰ ਉਹਨਾਂ ਨੂੰ ਮਾਰ ਮੁਕਾਇਆ ਗਿਆ, ਉਹਨਾਂ ਦੀ ਰਿਪੋਰਟਾਂ ਇੰਡੀਆ ਤੱਕ ਪਹੁੰਚਦੀਆਂ ਨੇ। ਤਾਂ ਇਹ ਤੋਂ ਬਾਅਦ ਜਿਹੜਾ ਆ, ਜਦੋਂ ਪਾਕਿਸਤਾਨ ਨੂੰ ਕਿ ਵਾਰਨਿੰਗ ਮਿਲ ਚੁੱਕੀ ਸੀ, ਤਾਂ ਆਪਣੇ ਐਟਮ ਬੰਬ ਵਾਲੇ ਪ੍ਰੋਜੈਕਟ ਨੂੰ ਹੋਰ ਤੇਜ਼ੀ ਦੇ ਨਾਲ ਚਲਾਉਂਦਾ ਤੇ ਆਖਰਕਾਰ ਐਟਮ ਬੰਬ ਦਾ ਆਪਣਾ ਤਿਆਰ ਕਰ ਲੈਂਦਾ। ਤੇ ਉਸ ਤੋਂ ਬਾਅਦ ਤਾਂ ਹੁਣ ਤੱਕ ਇੰਡੀਆ ਦੇ ਉੱਤੇ ਇਹ ਚੀਜ਼ ਦਾ ਖਤਰਾ ਹਮੇਸ਼ਾ ਮੰਡਰਾਇਆ ਰਹਿੰਦਾ ਕਿ ਜੇ ਪਾਕਿਸਤਾਨ ਦੇ ਨਾਲ ਖੁੱਲ੍ਹੀ ਜੰਗ ਲੱਗਦੀ ਤਾਂ ਪਾਕਿਸਤਾਨ ਵੀ ਇੰਡੀਆ ਦੇ ਉੱਤੇ ਐਟਮ ਬੰਬ ਦਾ ਇਸਤੇਮਾਲ ਕਰਕੇ ਇੰਡੀਆ ਦੇ ਮੇਜਰ ਜਿਹੜੇ ਵੱਡੀਆਂ ਸ਼ਹਿਰ ਨੇ ਉਹਨਾਂ ਨੂੰ ਖਤਮ ਕਰ ਸਕਦਾ। ਤਾਂ ਇੱਕ ਪ੍ਰਧਾਨ ਮੰਤਰੀ ਦੀ ਗਲਤੀ ਕਰਕੇ।